ਵੈਲਕਮ ਟੂ ਖੰਨਾ ਨਿਊਜ਼ ਲਾਈਵ ਬੀਜੇਪੀ ਦੇ ਹਲਕਾ ਫਤਿਹਗੜ ਸਾਹਿਬ ਤੋਂ ਉਮੀਦਵਾਰ ਗੇਜਾ ਰਾਮ ਵਾਲਮੀਕੀ ਅੱਜ ਸਮਰਾਲਾ ਦੇ ਚਾਰ ਵਾਰ ਐਮਐਲਏ ਰਹਿ ਚੁੱਕੇ ਕਾਂਗਰਸ ਦੇ ਸਾਬਕਾ ਵਿਧਾਇਕ ਸਰਦਾਰ ਅਮਰੀਕ ਸਿੰਘ ਢਿੱਲੋਂ ਦੇ ਘਰ ਪਹੁੰਚੇ ਗੇਜਾ ਰਾਮ ਵਾਲਮੀਕੀ ਨੇ ਕਿਹਾ ਕਿ ਕਿਸਾਨ ਮੇਰਾ ਵੱਡਾ ਭਰਾ ਹੈ ਅਤੇ ਸਾਡਾ ਇਹਨਾਂ ਨਾਲ 9 ਮਾਸ ਦਾ ਰਿਸ਼ਤਾ ਹੈ ਅਸੀਂ ਤਾਂ ਕਿਸਾਨਾਂ ਦੇ ਸਿਰੀ ਹਾਂ ਮੇਰੇ ਨਾਲੋਂ ਵੱਧ ਕਿਸਾਨਾਂ ਦੇ ਦੁੱਖ ਹੋਰ ਕੋਈ ਨਹੀਂ ਪਹਿਚਾਨ ਸਕਦਾ ਉਹਨਾਂ ਕਿਹਾ ਕਿ ਜੇਕਰ ਮੈਨੂੰ ਕਿਸਾਨ ਬੁਲਾਉਣਗੇ ਤਾਂ ਮੈਂ ਉਹਨਾਂ ਦੇ ਪੈਰੀ ਪਵਾਵਾਂਗਾ ਕਿਉਂਕਿ ਕਿਸਾਨ ਸਾਡੇ ਦੇਸ਼ ਦਾ ਆਂਦਾਤਾ ਹਨ ਜੀ ਮੇਰੇ ਜਾਤੀ ਸੰਬੰਧ ਹੈ ਮੇਰੀ ਇੱਥੇ ਕੁੜੀ ਵੀ ਆਈ ਵੀ ਹੈ ਭਵਨ ਜਿਹਦੇ ਘਰ ਮੇਰਾ ਬੇਟਾ ਇੱਥੇ ਸਮਰਾਲੇ ਦੇ ਚ ਦੀ ਬੁਆ ਸੱਸ ਰਹਿੰਦੀ ਹੈ ਤੁਸੀਂ ਜਾਂਦੇ ਤੁ ਕੋਦ ਨੂੰ ਠੀਕ ਹੈ ਮੈਂ ਇਸ ਕਰਕੇ ਮੇਰੇ ਸਰਦਾਰ ਜੀ ਨੇ ਹੀ ਜਿਹੜੇ ਮੇਰੇ ਬੇਟੇ ਨਾਲ ਰਿਸ਼ਤਾ ਕਰਨਾ ਤਾਂ ਇਹੀ ਵਿਚੋਲੇ ਠੀਕ ਹੈ ਮੈਂ ਇਸ ਕਰਕੇ ਤਵੀ ਠੀਕ ਨਹੀਂ ਹੈ ਮੈਂ ਇਹਨਾਂ ਦੀ ਖਬਰ ਲੈਣ ਵਾਸਤੇ ਆਇਆ ਜਿਹੜਾ ਵੀ ਗੱਲ ਕਰੀਏ ਟਿਕਟ ਸਭ ਤੋਂ ਲਾਸਟ ਦੇ ਵਿੱਚ ਮਿਲਿਆ ਕਿਵੇਂ ਕਵਰ ਕਰੂਗੇ ਇਹ ਜੀ ਬਹੁਤ ਵੱਡਾ ਤੁਸੀਂ ਕਾਦੇ ਵਾਸਤੇ ਸਾਰੀ ਡਿਊਟੀਆਂ ਤੁਹਾਡੀ ਤੁਸੀਂ ਕਰਦਣੀ ਤੇ ਕਿਦਾਂ ਲੱਗਦਾ ਜੀ ਕੀ ਮਰੂਗਾ ਬਿਜੇ-ਬਿਜੇ ਹੁੰਗਾਰਾ ਕਿਦਾਂ ਦਾ ਲੱਗ ਰਿਹਾ ਤੁਸੀਂ ਵੋਟਾਂ ਪਾਓਗੇ ਨਾ ਤਾਂ ਸਾਰਾ ਕੁਝ ਕਵਰਲੇ ਬੱਲੇ ਬੱਲੇ ਜਿਹੜਾ ਬਰੋਜ਼ ਕਰਨੀ ਹੈ ਕਿਸਾਨ ਜਿੱਥੇ ਬੰਦੀਆਂ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਕਿਸਾਨ ਮੇਰੇ ਭਰਾ ਸਾਡਾ ਜਿਹੜਾ ਨੌ ਮਹੀਨਾ ਦਾ ਰਿਸ਼ਤਾ ਪੰਜਾਬੀ ਚ ਕਹਿੰਦੇ ਨੇ ਜੱਟ ਤੇ ਮੱਝੀ ਤੋਦੇ ਮੋਚਲ ਯਾਰੀ ਆ ਸਾਡੀ ਯਾਰੀ ਸਾਡੀ ਕਦੀ ਲੜਾਈ ਉਹਦੇ ਨਾਲ ਅਸੀਂ ਉਹਨਾਂ ਦੇ ਸਿਰੀ ਹਾਂ ਅਸੀਂ ਉਹਨਾਂ ਦੇ ਘਰਾਂ ਵਿੱਚ ਕੰਮ ਕਰੇ ਹਾਂ ਮੰਡੀਆਂ 'ਚ ਛਾਣਛਣੇ ਕੀਤੀ ਹੈ ਪੱਲੇਦਾਰੀ ਕੀਤੀ ਹੈ ਉਹ ਤੂੰ ਅਰਥ ਸਾਡੇ ਮੈਂ ਕੋਈ ਰਜਵਾੜਾ ਥੋੜਾ ਨਾ ਮਟਾ ਟੰਣਾ ਬਿਰਲਾ ਨਾ ਮੈਂ ਕੋਈ ਕੋਈ ਹੋਰ ਚੀਜ਼ ਮੈਂ ਤਾਂ ਜਿਹੜਾ ਬਿਲਕੁਲ ਜਿਹੜਾ ਨਾਰਾ ਦਿੰਦੇ ਨੇ ਕਿ ਸਤਾਨ ਮਜ਼ਦੂਰ ਏਕਤਾ ਉਹ ਜਿੰਦਾਬਾਦ ਮੈਂ ਉਹ ਜਿੰਦਾਬਾਦ ਦੇ ਵਿੱਚ ਹਾਂ ਇਸ ਕਰਕੇ ਮੇਰਾ ਉਹਦਾ ਨਾਲ ਲੜਾਈ ਨਹੀਂ ਜਦੋਂ ਕਿਸਾਨਾਂ ਦੀ ਗੱਲ ਆਈ ਮੈਨੂੰ ਹੋਗਾ ਮਿਲਦਾ ਮੈਂ ਸਭ ਤੋਂ ਪਹਿਲਾਂ ਕਿਸਾਨਾਂ ਦੀ ਗੱਲ ਕਰੂੰ ਜਿੰਨੇ ਕਿਸਾਨਾਂ ਦੀ ਦੁੱਖ ਮੈਨੂੰ ਪਤਾ ਕਿਸੇ ਨੂੰ ਹੀ ਪਤਾ ਕਿਉਂਕਿ ਮੇਰੇ ਨਾਲ ਬੀਤੀਆਂ ਵੀ ਹੈ ਮੇਰੇ ਪਰਿਵਾਰ ਜੋ ਦੁੱਖ ਉਹਨਾਂ ਨੂੰ ਹੈ ਉਹੀ ਮਜ਼ਦੂਰਾਂ ਦਾ ਦੁੱਖ ਹੈ ਇਸ ਕਰਕੇ ਨਾਲ ਮਿਲ ਕੇਸੀ ਬੈਠ ਕੇ ਮੈਨੂੰ ਜੇ ਕਿਸਾਨ ਬੁਲਾਣਗੇ ਨਾ ਮੈਂ ਉਹਨਾਂ ਦੇ ਚਰਨਾਂ 'ਚ ਮੱਥਾ ਟੇਕੂੰਗਾ ਕਿਉਂਕਿ ਅੰਨ ਦਾਤਾ ਅੰਨ ਦਾਤਾ ਸਾਡੇ ਦੇਸ਼ ਦਾ ਢਿੱਡ ਭਰਦੇ ਹਨ ਤੇ ਅਸੀਂ ਉਹਨਾਂ ਦੇ ਨਾਲ ਸੇਵਾ ਕਰਦੇ ਹਾਂ 400 पार ਦਾ ਨਾਰਾ ਹਟਲ ਤੋ ਇਹ ਤਾਂ ਤੁਹਾਨੂੰ 400 ਪਾਰ ਦਾ ਨਹੀਂ ਇਹ ਕਿਉਂ ਹੈ ਕਿ ਮੋਦੀ ਜੀ ਨੇ ਭਗਵਾਨ ਵਾਲਮੀਕੀ ਇੰਟਰਨੈਸ਼ਨਲ 에어ਪੋਰਟ ਬਣਾ ਕੇ ਇਹ ਵਿਧਾ ਦੇ ਚ ਪਹਿਲਾਂ ਭਗਵਾਨ ਵਾਲਮੀਕੀ ਮਾਰੰਦਾ ਇੰਟਰਨੈਸ਼ਨਲ 에어ਪੋਰਟ ਬਣਾਇਆ ਤੇ ਉਸ ਤੋਂ ਬਾਅਦ ਭਗਵਾਨ ਰਾਮ ਜੀ ਦੀ ਜਿਹੜੀ ਮੰਦਿਰ ਦਾ ਉੱਘਾਣ ਕੀਤਾ ਇਸ ਕਰਕੇ ਭਗਵਾਨ ਵਾਲਮੀਕੀ ਦੇ ਏਅਰਪੋਰਟ ਕਰਕੇ ਬਾਬਾ ਸਾਹਿਬ ਦੀ ਯਾਦਾਂ ਕਰਕੇ ਪੰਜ ਤੀਰ ਸਥਲ ਬਣਾਏ ਆ ਭਾਰਤੀ ਜਨਤਾ ਪਾਰਟੀ ਸਰਕਾਰ ਨੇ 370 ਤੋੜੀ 11 135 ਤੋੜੀ ਜਿਹੜੀ ਕਿ ਸਿੱਧੀ ਬਾਲਮੀਕੀ ਸਮਾਜ ਲਈ ਹੈ ਬਾਲਮੀਕੀ ਸਮਾਜ ਕਰਕੇ ਬਾਲਮੀਕੀ ਮੈਂ ਤਾਮਾ ਲਾਡੂ ਆਂਧਰਾ ਕਰਨਾਟਕਾ ਇੱਥੇ ਬੀਜੇਪੀ ਦਾ ਨੌ ਹੀ ਨਹੀਂ ਤਾਂ ਕੋਈ ਗੱਲ ਨਹੀਂ ਕਰਦਾ ਤਾਂ ਅੱਜ ਬੀਜੇਪੀ ਦੀ ਉੱਤੇ ਗੇਨ ਕਰ ਰਹੀ ਹੈ ਮੈਂ ਹੁਣ ਕਹਦਾ ਜੇ ਤਾਮਾ ਲਾਡੂ ਉੱਥੇ ਮੋਦੀ ਸਾਹਿਬ ਵੀ ਥੀ ਉੱਥੇ ਇਹ ਫੈਸਲਾ ਹੋਇਆ ਤਾਂ ਸਾਡੀ ਜਿਹੜੀ 22 ਕਰੋੜ ਵੋਟ ਆ ਅਧਿਕ ਉਹ ਸਾਰੀ ਬੀਜੇਪੀ ਦੇ ਨਾਲ ਹੈ ਬੀਜੇਪੀ ਨੇ ਤਾਂ ਹੀ ਤਾਂ ਕਿਹਾ ਨਾ ਅਬ ਕੀ ਬਾਰ 400 ਪਾਰ ਕਿਉਂਕਿ 22 ਕਰੋੜ ਵੋਟ ਇਹ ਸਾਰੀ ਹੀ ਬੀਜੇਪੀ ਦੀ ਝੋਲੀ 'ਚ ਜਾ ਰਹੀ ਹੈ ਸਮਰਾਲਾ ਤੋਂ ਪੱਤਰਕਾਰ ਭੂਸ਼ਣ ਮੰਸਲ ਦੀ ਖਾਸ ਰਿਪੋਰਟ